ਦੋ ਲੱਖ ਐਸਟੀਮੇਟਡ ਸਿੱਖ ਵੀਰਾਂ ਦਾ ਲਹੂ ਵਹਿਆ ਇਸ ਧਰਤੀ ਤੇ, ਤੇ ਵਹਾਉਣ ਵਾਲੇ ਕੌਣ ਸੀ? ਸੁਮੇਧ ਸਿੰਘ ਸੈਣੀ ਵਰਗੇ ਪੁਲਿਸ ਅਫਸਰ। ਕਾਂਗਰਸ ਦੀ ਰਾਜ ਸੀ। ਮੈਂ ਔਨ ਰਿਕਾਰਡ ਕਹਿਣਾ ਕਿ ਅਸੀਂ ਅੱਜ ਵੀ ਉਸ ਗੱਲ ਦੀ ਨਿਖੇਧੀ ਕਰਦੇ ਹਾਂ। ਜਿਨ੍ਹਾਂ ਨੇ ਝੱਲਿਆ, ਅਸੀਂ ਉਹਨਾਂ ਵਿੱਚੋਂ ਹਾਂ। ਹਾਂ, ਅਸੀਂ ਗੱਲਾਂ ਕਰਨ ਵਾਲੇ ਨਹੀਂ। ਮੈਂ ਇਹ ਗੱਲ ਦੱਸਣਾ ਵੀ ਅਸੀਂ ਉਹ ਹੈ ਕਿ ਜਿਨ੍ਹਾਂ ਦੇ ਅੱਖਾਂ ਦੇ ਸਾਹਮਣੇ ਹਿੱਕਾਂ ਦੇ ਵਿੱਚ ਗੋਲੀਆਂ ਜਿਹੜੀਆਂ ਲੰਘੀਆਂ ਮੇਰੇ ਪਿਤਾ ਜੀ ਦੇ, ਤੇ ਮੇਰੀ ਬਾਂਹ ਨੂੰ ਹੱਥ ਪਾਇਆ ਸੀਗਾ, ਤੇ ਮਤਲਬ ਜਿਹੜਾ ਹੈਗਾ ਉਹ ਮੰਜ਼ਰ ਅਸੀਂ ਦੇਖੇ ਨੇ। ਅਸੀਂ ਪੁਲਿਸਾਂ ਦੇ ਘੇਰੇ ਵੀ ਦੇਖੇ ਨੇ। ਸਾਡੇ ਨਾਲ ਰਹਿਣ ਵਾਲੇ ਘੱਟੋ ਘੱਟ ਸੱਤ ਤੋਂ ਦਸ ਸਿੰਘ ਇਸ ਸੰਘਰਸ਼ ਦੀ ਭੇਟ ਚੜ੍ਹ ਗਏ, ਜਿਹੜੇ ਪਤਾ ਨਹੀਂ ਕਿੱਡੇ ਕੁ ਵੱਡੇ ਵਿਦਵਾਨ ਬਣ ਕੇ ਉਹਨਾਂ ਨੇ ਕੌਮ ਦੀ ਸੇਵਾ ਕਰਨੀ ਸੀ। ਪਰ ਕੌਮ ਨੇ ਇਹ ਜਰ ਲਿਆ ਸਾਰਾ ਕੁਝ, ਕਿਉਂਕਿ ਇਹ ਕੌਮ ਦੇ ਨਾਲ ਨਵੀਂ ਗੱਲ ਨਹੀਂ ਸੀ। ਇਹ ਹਰ ਸਦੀ ਦੇ ਵਿੱਚ ਹੋਇਆ। ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਘੱਲੂਘਾਰੇ ਹੋਏ। ਇੱਥੇ ਪੈਂਤੀ ਹਜ਼ਾਰ ਸਿੱਖ ਜਿਹੜਾ ਸਿੱਖ ਸਿੱਖਣੀਆਂ, ਕਦੇ ਪੜ੍ਹੋ ਤੁਸੀਂ ਜਿਹੜਾ ਕੁਪਰਹੀੜੇ ਦਾ ਜਿਹੜਾ ਮੰਜ਼ਰ ਹੈ, ਕਿਵੇਂ ਸਿੱਖਾਂ ਨੇ ਆਪਣੀ ਜਨਰੇਸ਼ਨ ਬਚਾਉਣ ਲਈ ਬੀਬੀਆਂ ਨੂੰ ਤੇ ਬੱਚਿਆਂ ਨੂੰ ਜਿਹੜਾ ਹੈਗਾ ਜੰਗਲਾਂ ਦੇ ਵਿੱਚ ਤੋਰਿਆ। ਪਰ ਗੱਲ ਇਹ ਆ, ਉਹ ਤਾਂ ਦੁਸ਼ਮਣ ਬਣ ਕੇ ਖੜ ਗਏ, ਉਹਨਾਂ ਨੇ ਕੀਤਾ ਕੰਮ, ਤੁਸੀਂ ਵੀ ਉਹੀ ਕੀਤਾ।
ਸਾਡਿਆਂ ਨੇ ਤੇ ਉਹਨਾਂ ਨੂੰ ਸਾਡਿਆਂ ਨੇ ਤੇ ਉਪਾਧੀਆਂ ਦੇ ਦਿੱਤੀਆਂ ਉਹਨਾਂ ਨੂੰ, ਡੀਜੀਪੀ ਰੈਂਕ ਦੇ ਦਿੱਤੇ ਗਏ।
ਮੈਂ ਇਹ ਕਹਿਣਾ, ਮੈਂ ਤੁਹਾਨੂੰ ਦੱਸਦਾ ਵੀ ਜਦੋਂ ਇਹਨਾਂ ਨੇ ਡੀਜੀਪੀ ਲਾਇਆ, ਉਹਦੀ ਰਿਜ਼ੈਂਟਮੈਂਟ ਕੀ ਸੀ ਕੌਮ ਦੇ ਵਿੱਚ। ਸਰਦਾਰ ਜੀ, ਕਿਸੇ ਦਾ ਪਿਓ ਕਿਸੇ ਨੇ ਕਤਲ ਕੀਤਾ ਹੋਵੇ ਨਾ, ਉਸ ਬੰਦੇ ਨੂੰ ਪੁੱਛੋ ਕਿ ਪਿਓ ਦੇ ਕਾਤਲ ਦੇ ਪ੍ਰਤੀ ਜਾਂ ਭਰਾ ਦੇ ਕਾਤਲ ਦੇ ਪ੍ਰਤੀ ਤੇਰਾ ਕੀ ਨਜ਼ਰੀਆ ਹੈ? ਠੀਕ ਹੈ, ਦੁਸ਼ਮਣ ਹੁੰਦਾ ਹੈ, ਕੁਲਾਂ ਤੱਕ ਜਾਂਦੀ ਹੈ, ਕਈ ਪੀੜ੍ਹੀਆਂ ਤੱਕ ਇਹ ਦੁਸ਼ਮਣੀ ਜਾਂਦੀ ਹੈ। ਤੁਹਾਡਾ ਕੋਈ ਪਰਮ ਮਿੱਤਰ, ਤੁਹਾਨੂੰ ਇਹ ਪਤਾ ਲੱਗੇ ਕਿ ਕੱਲ੍ਹ ਨੂੰ ਜਿਹਦਾ ਵੀ ਪਿਓ ਮਰਿਆ, ਉਸ ਬੰਦੇ ਦਾ ਪਰਮ ਮਿੱਤਰ ਪਿਓ ਮਾਰਨ ਵਾਲੇ ਨਾਲ ਬੈਠਾ ਕਿਤੇ ਰੋਟੀ ਖਾਂਦਾ ਹੋਵੇ, ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ, ਪਿਓ ਮਾਰਨ ਵਾਲੇ ਦੁਸ਼ਮਣ ਨਾਲੋਂ ਵੀ ਵੱਡਾ ਦੁਸ਼ਮਣ ਉਹ ਲੱਗਣ ਲੱਗ ਜਾਂਦਾ ਕਿ ਤੂੰ ਮਿੱਤਰ ਹੋ ਕੇ ਉਹਦੇ ਨਾਲ ਬੈਠਿਆ। ਅਕਾਲੀ ਦਲ ਨੇ ਸੁਮੇਧ ਸੈਣੀ ਨੂੰ ਡੀਜੀਪੀ ਲਾ ਕੇ ਇਹ ਪੋਜੀਸ਼ਨ ਕੀਤੀ ਆ, ਮਿੱਤਰ ਕੌਮ ਦੇ ਮਿੱਤਰ ਬਣ ਕੇ ਤੇ ਦੁਸ਼ਮਣਾਂ ਦੇ ਨਾਲ ਯਾਰੀ ਪਾਈ ਹੈ। ਇਸ ਕਰਕੇ ਇਹ ਮੇਰਾ ਇਹ ਜਵਾਬ ਹੈ ਉਹਨਾਂ ਲੋਕਾਂ ਨੂੰ ਜਿਹੜੇ ਕਹਿੰਦੇ ਨੇ ਕਾਂਗਰਸ ਨੂੰ ਨਹੀਂ ਕਹਿੰਦੇ, ਫਲਾਣੇ ਨੂੰ ਨਹੀਂ ਕਹਿੰਦੇ, ਢਿਮਕੇ ਨੂੰ ਨਹੀਂ ਕਹਿੰਦੇ।
ਤੇ ਆਲਮ ਸੈਨਾ ਬਣੀ ਸੀ ਤੇ ਅਕਾਲੀ ਦਲ ਨੇ ਉਹਨਾਂ ਨੂੰ ਟਿਕਟਾਂ ਦੇ ਕੇ ਨਵਾਜ ਦਿੱਤਾ ਗਿਆ।
ਇਹ ਦੇਖੋ ਗੱਲ, ਸਭ ਤੋਂ ਵੱਡੀ ਗੱਲ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਵੇ। ਦੇਖੋ, ਮੈਂ ਅੱਜ ਵੀ ਕਹਿਣਾ, ਸਿੱਖ ਹੋ ਕੇ ਸਿੱਖ ਤੇ ਲਾਂਛਨ ਨਹੀਂ ਲਾਇਆ ਜਾ ਸਕਦਾ ਕਿ ਇਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਹੈ। ਮੈਂ ਕਦੇ ਨਹੀਂ ਅੱਜ ਤੱਕ ਕਿਹਾ ਕਿ ਅਕਾਲੀਆਂ ਨੇ ਕਰਾਈ ਹੈ ਜਾਂ ਕਿਸੇ ਪਰਿਵਾਰ ਨੇ ਕਰਾਈ ਹੈ।